ਕਚੌਰੀ ਸਿਰਫ ਉਦੋਂ ਤੱਕ ਕਚੌਰੀ ਹੈ ਜਦੋਂ ਤੱਕ ਉਹਦੇ ਬੱਚੇ ਸਲਾਮਤ ਨੇ। ਜਦੋਂ ਕੋਈ ਉਸਦੇ ਬੱਚਿਆਂ ਨੂੰ ਕੁਝ ਕਹਿੰਦਾ ਤਾਂ ਫਿਰ ਉਹ ਬਣ ਜਾਂਦਾ ਦਰਿੰਦਾ। ਜੀ ਹਾਂ, ਇਹ ਪਾਵਰ ਪੈਕ ਡਾਇਲੌਗ ਹੈ ਫਿਲਮ Punjabi Aa Gaye Oye ਦਾ, ਜਿਸ ਦੇ ਵਿੱਚ ਸਾਨੂੰ ਨਜ਼ਰ ਆਉਣਗੇ Singga, ਪ੍ਰਿੰਸ ਕਵਲਜੀਤ ਸਿੰਘ ਤੇ ਟਵਿੰਕਲ ਅਰੋੜਾ ਤੇ ਹੋਰ ਵੀ ਪਿਆਰ ਭਰੀ ਸਟਾਰ ਕਾਸਟ। ਤਾਂ Punjabi Aa Gaye Oye ਫਿਲਮ ਦਾ ਟੀਜ਼ਰ ਪਹਿਲਾਂ ਰਿਲੀਜ਼ ਹੋਇਆ ਸੀ ਤੇ ਹੁਣ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ। 3 ਮਿੰਟ 1 ਸਕਿੰਟ ਦਾ ਟ੍ਰੇਲਰ ਬੜਾ ਬਾਕਮਾਲ ਹੈ। ਫਿਲਮ ਦੇ ਵਿੱਚ ਤੁਹਾਨੂੰ ਸਾਰੇ ਤਰ੍ਹਾਂ ਦੇ ਰੰਗ ਨਜ਼ਰ ਆਉਣ ਵਾਲੇ ਨੇ। ਜਿੱਥੇ ਪ੍ਰਿੰਸ ਕਮਲਜੀਤ ਸਿੰਘ ਉਰਫ ਪੰਮਾ ਵੈਰੀਆਂ ਦੀਆਂ ਭਾਜੜਾਂ ਆਮ ਤੌਰ ਤੇ ਫਿਲਮਾਂ ਦੇ ਵਿੱਚ ਪਾਉਂਦੇ ਨੇ, ਪਰ ਇਸ ਫਿਲਮ ਦੇ ਵਿੱਚ ਬੱਚਿਆਂ ਨੇ ਉਹਨਾਂ ਦੀ ਭੂਤਨੀ ਭੁਲਾਈ ਪਈ ਹੈ। ਚਾਰ ਜਿਹੜੇ ਬੱਚੇ ਨੇ ਬਾਕਮਾਲ ਉਹਨਾਂ ਦਾ ਵੀ ਕੰਮ ਹੈ, ਜਿਨ੍ਹਾਂ ਵੱਲੋਂ ਪ੍ਰਿੰਸ ਕਵਲਜੀਤ ਨੂੰ ਐਸਾ ਉਲਝਣ ਤਾਣੀ ਦੇ ਵਿੱਚ ਪਾਇਆ ਜਾਂਦਾ ਕਿ ਪ੍ਰਿੰਸ ਕਵਲਜੀਤ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਇਹ ਬੱਚਿਆਂ ਤੋਂ ਕਿਵੇਂ ਜਾਨ ਛਡਾਵਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਫਿਲਮ ਦੀ ਜਿਹੜੀ ਕਹਾਣੀ ਹੈ ਬੜੀ ਬਾਕਮਾਲ ਹੋਣ ਵਾਲੀ ਹੈ। ਫਿਲਮ ਦੇ ਵਿੱਚ ਚਾਰ ਬੱਚਿਆਂ ਦੇ ਨਾਲ ਪ੍ਰਿੰਸ ਕਵਲਜੀਤ ਦਾ ਖੂਬ ਪਿਆਰ ਦਿਖਾਇਆ ਜਾਂਦਾ ਹੈ। ਜਿੱਥੇ ਪ੍ਰਿੰਸ ਕਵਲਜੀਤ ਨੂੰ ਆਪਣੇ ਵਿਆਹ ਦੀ ਕਾਹਲ ਹੁੰਦੀ ਹੈ ਤੇ ਉੱਥੇ ਉਹ ਬੱਚਿਆਂ ਨੂੰ ਵੀ ਫਿਕਰਮੰਦੀ ਦੇ ਨਾਲ ਦੇਖਦਾ ਹੈ, ਪਰ ਬੱਚਿਆਂ ਨੂੰ ਇਹ ਹੁੰਦਾ ਹੈ ਕਿ ਜੇ ਉਸਨੇ ਕੋਈ ਵੀ ਕੁੜੀ ਲੱਭਣੀ ਹੈ ਤਾਂ ਉਹ ਡਿਸਾਈਡ ਅਸੀਂ ਕਰਾਂਗੇ। ਤਾਂ ਇਸ ਤਰ੍ਹਾਂ ਦੇ ਡਾਇਲੋਗ ਤੇ ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਫਿਲਮ ਦਾ ਜਿਹੜਾ ਟ੍ਰੇਲਰ ਹੈ ਉਹ ਲਾਂਚ ਹੋਇਆ। ਫਿਲਮ ਦੇ ਵਿੱਚ ਪ੍ਰਿੰਸ ਕਵਲਜੀਤ ਸਿੰਘ ਜਿੱਥੇ ਗੁੱਸੇ ਵਾਲੇ ਅੰਦਾਜ਼ ਦੇ ਵਿੱਚ ਆਮ ਤੌਰ ਤੇ ਫਿਲਮਾਂ ਦੇ ਵਿੱਚ ਨਜ਼ਰ ਆਉਂਦੇ ਨੇ, ਪਰ ਇਸ ਫਿਲਮ ਦੇ ਵਿੱਚ ਜਿੱਥੇ ਉਹਨਾਂ ਦਾ ਇੱਕ ਬੜਾ ਫਨੀ ਮੋਡ ਵਾਲਾ ਕਰੈਕਟਰ ਹੈ ਤਾਂ ਉੱਥੇ ਉਹਨਾਂ ਦਾ ਲਵ ਐਂਗਲ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਟਵਿੰਕਲ ਅਰੋੜਾ ਦੇ ਨਾਲ ਉਹ ਇਸ਼ਕ ਲੜਾਉਂਦੇ ਫਿਲਮ ਦੇ ਵਿੱਚ ਨਜ਼ਰ ਆਉਣਗੇ। ਪਿਆਰ ਭਰੀ ਕਹਾਣੀ ਨਜ਼ਰ ਆਉਣ ਵਾਲੀ ਹੈ। ਨਾਲ ਦੀ ਨਾਲ ਜਦੋਂ ਫਿਲਮ ਦਾ ਟ੍ਰੇਲਰ ਥੋੜਾ ਜਿਹਾ ਅੱਗੇ ਲੰਘਦਾ ਹੈ ਤਾਂ ਫਿਰ ਸਾਨੂੰ ਨਜ਼ਰ ਆਉਂਦਾ ਹੈ ਫਿਲਮ ਦੇ ਵਿੱਚ ਐਕਸ਼ਨ ਵਾਲਾ ਪਾਰਟ। ਤਾਂ ਐਕਸ਼ਨ ਵਾਲਾ ਪਾਰਟ ਵੀ ਬੜਾ ਬਾਕਮਾਲ ਹੈ। ਜਦੋਂ ਕਚੌਰੀ ਦੇ ਇਹਨਾਂ ਚਾਰ ਬੱਚਿਆਂ ਤੇ ਕੋਈ ਮੈਲੀ ਅੱਖ, ਭੈੜੀ ਅੱਖ ਰੱਖਣ ਦੀ ਕੋਸ਼ਿਸ਼ ਕਰਦਾ ਹੈ ਤਾਂ ਫਿਰ ਇਹ ਉਹਨਾਂ ਨੂੰ ਕਿਵੇਂ ਬਚਾਉਂਦਾ ਹੈ, ਇਹ ਵੀ ਫਿਲਮ ਦੇ ਵਿੱਚ ਬਾਖੂਬੀ ਦਿਖਾਇਆ ਗਿਆ। ਕਿਵੇਂ ਫਿਰ ਪ੍ਰਿੰਸ ਕਮਲਜੀਤ ਆਪਣੇ ਪੁਰਾਣੇ ਪੰਮੇ ਵਾਲੇ ਅੰਦਾਜ਼ ਦੇ ਵਿੱਚ ਆ ਕੇ ਵੈਰੀਆਂ ਦੀਆਂ ਭਾਜੜਾਂ ਪਾਉਂਦਾ ਹੈ, ਉਹ ਵੀ ਫਿਲਮ ਦੇ ਵਿੱਚ ਦਿਖਾਇਆ ਗਿਆ। ਤੇ ਨਾਲ ਹੀ ਕਚੌਰੀ ਦਾ ਇੱਕ ਪਾਸੇ ਤਾਂ ਫਨੀ ਕਰੈਕਟਰ ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਦੂਜੇ ਹੀ ਪਾਸੇ ਕਚੌਰੀ ਇੱਕ ਹੋਰ ਰੂਪ ਦੇ ਵਿੱਚ, ਐਕਸ਼ਨ ਰੂਪ ਦੇ ਵਿੱਚ ਨਜ਼ਰ ਆਉਂਦਾ ਹੈ। ਤੇ ਇਸ ਨੂੰ ਲੈ ਕੇ ਜੱਜ ਵੀ ਕਨਫਿਊਜ਼ ਹੁੰਦੇ ਨੇ, ਮੰਤਰੀ ਵੀ ਕਨਫਿਊਜ਼ ਹੁੰਦੇ ਨੇ, ਪੁਲਿਸ ਵੀ ਕਨਫਿਊਜ਼ ਹੁੰਦੀ ਹੈ ਕਿ ਇਹਨਾਂ ਦੋਹਾਂ ਦੇ ਵਿੱਚੋਂ ਅਸਲੀ ਕਚੌਰੀ ਕੌਣ ਹੈ, ਯਾਨੀ ਕਿ ਪ੍ਰਿੰਸ ਕਵਲਜੀਤ ਸਿੰਘ ਕੌਣ ਹੈ। ਇੱਥੇ Singga ਦੀ ਵੀ ਗੱਲ ਕਰਨੀ ਬਣਦੀ ਹੈ ਕਿ Singga ਆਪਣੇ ਗੀਤਾਂ ਦੇ ਵਾਂਗ ਇਸ ਫਿਲਮ ਦੇ ਵਿੱਚ ਵੀ ਬਾਕਮਾਲ ਅੰਦਾਜ਼ ਦੇ ਵਿੱਚ ਨਜ਼ਰ ਆਉਣ ਵਾਲੇ ਨੇ, ਐਕਸ਼ਨ ਅੰਦਾਜ਼ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਚੀਤਾ ਉਹਨਾਂ ਦੇ ਕਰੈਕਟਰ ਦਾ ਨਾਮ ਹੈ। ਬੜਾ ਖੰਖਾਰ ਉਹਨਾਂ ਦਾ ਜਿਹੜਾ ਕਰੈਕਟਰ ਨੂੰ ਘੜਿਆ ਗਿਆ ਹੈ, ਬੜੇ ਹੀ ਅਕੜਵੇਂ ਅੰਦਾਜ਼ ਦੇ ਵਿੱਚ ਉਹ ਨਜ਼ਰ ਆਉਣ ਵਾਲੇ ਨੇ, ਗੁੱਸੈਲ ਅੰਦਾਜ਼ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਫਿਲਮ ਦੇ ਜੇ ਤੁਸੀਂ ਟ੍ਰੇਲਰ ਦੇ ਵਿੱਚ ਵੇਖੋਗੇ ਤਾਂ Singga ਦੀ ਜਿਹੜੀ ਦਿੱਖ ਹੈ, ਫਿਲਮਾਂ ਉਹਨਾਂ ਨੇ ਪਹਿਲਾਂ ਵੀ ਬਹੁਤ ਕੀਤੀਆਂ ਨੇ, ਪਰ ਇਸ ਫਿਲਮ ਦੇ ਵਿੱਚ ਜਿਹੜਾ ਉਹਨਾਂ ਦੀ ਦਿੱਖ, ਅੰਦਾਜ਼ ਆ, ਬਿਲਕੁਲ ਵੱਖਰਾ ਹੋਣ ਵਾਲਾ। ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਨੂੰ ਜਿਹੜਾ ਪ੍ਰੋਡਿਊਸ ਕੀਤਾ ਅਦਿੱਤਿਆਸ ਗਰੁੱਪ ਵੱਲੋਂ ਕੀਤਾ ਗਿਆ, ਹਰਮਨਦੀਪ ਸੂਦ ਵੱਲੋਂ ਕੀਤਾ ਗਿਆ। ਫਿਲਮ ਨੂੰ ਜਿਹੜੇ ਡਾਇਰੈਕਟਰ ਨੇ ਉਹ ਅਦਿੱਤਿਆ ਸੂਦ ਨੇ। ਫਿਲਮ ਦੇ ਵਿੱਚ ਹੋਰ ਵੀ ਜਿਹੜੀ ਬੜੀ ਪਿਆਰੀ ਸਟਾਰ ਕਾਸਟ ਹੈ, ਜਿੱਥੇ ਆਪਾਂ ਉਹਨਾਂ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ। ਤਾਂ ਫਿਲਮ ਦੇ ਵਿੱਚ ਜੇ ਗੱਲ ਕਰੀਏ ਇਸ ਸਾਰੀ ਸਟਾਰ ਕਾਸਟ ਦੀ, ਤਾਂ ਫਿਲਮ ਦੇ ਵਿੱਚ ਪ੍ਰਿੰਸ ਕਮਲਜੀਤ ਸਿੰਘ Singga, ਟਵਿੰਕਲ ਅਰੋੜਾ ਤੋਂ ਇਲਾਵਾ ਗੁਰਤੇਜ ਘੁੰਮਣ, ਦਨਿਸ਼ਕ ਸੂਦ, ਗੁਰਮਨ ਸਿੰਘ, ਸਰਾਂਸ਼ ਸ਼ਰਮਾ, ਅਜੇ ਜੇਠੀ, ਗੁਰਿੰਦਰ ਮਕਨਾ, ਜਤਿੰਦਰ ਜੀਤੂ, ਸੰਦੀਪ ਪਤੀਲਾ ਜੀ, ਇਸ ਤਰ੍ਹਾਂ ਦੇ ਕਰੈਕਟਰ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਫਿਲਮ ਨੂੰ ਅਦਿੱਤਿਆਸ ਗਰੁੱਪ ਆਫ ਇੰਡਸਟਰੀਜ਼ ਵੱਲੋਂ ਪੇਸ਼ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਹਰਮਨਦੀਪ ਸੂਦ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਮ ਦਾ ਟ੍ਰੇਲਰ ਰਿਲੀਜ਼ ਹੁੰਦੇ ਹੀ ਹੁਣ ਚਾਰੇ ਪਾਸੇ ਧੁੰਮਾਂ ਪਾ ਰਿਹਾ। ਕਾਫੀ ਜਿਹੜੇ ਇਸ ਨੂੰ ਵਿਊਜ਼ ਨੇ ਜਿਹੜੇ ਮਿਲ ਰਹੇ ਨੇ, ਲੋਕ ਚੰਗੇ ਚੰਗੇ ਕਮੈਂਟ ਕਰ ਰਹੇ ਨੇ ਤੇ ਲੋਕ ਇਹ ਵੀ ਦਰਸਾ ਰਹੇ ਨੇ ਕਿ ਉਹਨਾਂ ਨੂੰ ਫਿਲਮ ਦੀ ਕਿੰਨੀ ਵੇਟ ਆ। ਇੱਥੇ ਇਹ ਵੀ ਦੱਸਣਾ ਬਣਦਾ ਕਿ ਫਿਲਮ ਪਹਿਲਾਂ ਥੋੜੇ ਦਿਨ ਪਹਿਲਾਂ ਰਿਲੀਜ਼ ਹੋਣੀ ਸੀ, ਹਾਲਾਂਕਿ ਜਿਹੜੇ ਉਸਦੇ ਨਿਰਦੇਸ਼ਕ ਨੇ ਅਦਿੱਤਿਆ ਸੂਦ, ਉਹਨਾਂ ਨੇ ਇਹ ਫੈਸਲਾ ਲਿਆ ਕਿ ਉਸ ਦਿਨ ਕਾਫੀ ਫਿਲਮਾਂ ਇੱਕੋ ਦਿਨ ਰਿਲੀਜ਼ ਹੋ ਰਹੀਆਂ ਨੇ, ਤਾਂ ਇਸੇ ਦੇ ਚੱਲਦੇ ਹੁਣ ਉਹਨਾਂ ਦੀ ਫਿਲਮ 5 ਸਤੰਬਰ ਨੂੰ ਰਿਲੀਜ਼ ਹੋਣੀ ਹੈ। ਸੋ ਦਰਸ਼ਕੋ, ਖਿੱਚ ਲਓ ਤਿਆਰੀ, ਖਾਸ ਕਰਕੇ ਇਹਨਾਂ ਚਾਰ ਬੱਚਿਆਂ ਦੀ ਜੇ ਤੁਸੀਂ ਕੈਮਿਸਟਰੀ ਦੇਖੋਗੇ ਤਾਂ ਤੁਹਾਨੂੰ ਬੜੀ ਬਾਕਮਾਲ ਨਜ਼ਰ ਆਵੇਗੀ। ਅਤੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਬਹੁਤ ਘੱਟ ਹੁੰਦਾ ਹੈ, ਬੱਚਿਆਂ ਨੂੰ ਲੈ ਕੇ ਬਹੁਤ ਘੱਟ ਫਿਲਮਾਂ ਬਣਾਈਆਂ ਜਾਂਦੀਆਂ ਨੇ। ਤਾਂ ਇਸ ਫਿਲਮ ਦੇ ਵਿੱਚ ਜਿਹੜੇ ਬੱਚੇ ਨੇ ਉਹ ਬਿਲਕੁਲ ਕੱਚੇ ਨਹੀਂ ਲੱਗਦੇ, ਬਿਲਕੁਲ ਅੱਛੇ ਅੰਦਾਜ਼ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਤੇ ਉਹ ਐਂ ਲੱਗਦਾ ਕਿ ਜਿਵੇਂ ਉਹਨਾਂ ਨੇ ਐਕਟਿੰਗ ਦੀ ਪ੍ਰੋਪਰ ਸਿਖਲਾਈ ਲਈ ਹੋਵੇ, ਬਿਲਕੁਲ ਅਣਜਾਣ ਨਹੀਂ ਉਹ ਅਦਾਕਾਰੀ ਤੋਂ ਲੱਗਦੇ। ਤਾਂ ਫਿਲਮ ਦੇ ਵਿੱਚ ਜਿਹੜੀ ਸਾਰੀ ਕੈਮਿਸਟਰੀ ਹੈ ਬੜੀ ਬਾਕਮਾਲ ਹੋਣ ਵਾਲੀ ਹੈ। ਜਿੱਥੇ ਤੁਹਾਨੂੰ Singga ਵੱਖਰੇ ਅੰਦਾਜ਼ ਦੇ ਵਿੱਚ ਨਜ਼ਰ ਆਉਣਗੇ, ਉੱਥੇ ਪ੍ਰਿੰਸ ਕਵਲਜੀਤ ਸਿੰਘ ਦਾ ਇਹ ਫਨੀ ਜਿਹਾ ਅੰਦਾਜ਼ ਵੀ ਤੁਹਾਨੂੰ ਬੜਾ ਖੂਬ ਹਸਾਏਗਾ। ਉਹਨਾਂ ਦਾ ਰੋਮਾਂਟਿਕ ਅੰਦਾਜ਼ ਵੀ ਤੁਹਾਨੂੰ ਬੜਾ ਪਸੰਦ ਆਵੇਗਾ। ਫਿਲਮ ਦੀ ਜਿਹੜੀ ਸ਼ਾਨ ਟਵਿੰਕਲ ਅਰੋੜਾ ਵੀ ਆਪਣੀ ਅਦਾਕਾਰੀ ਦੇ ਨਾਲ ਵਧਾਵੇਗੀ। ਸੋ 5 ਸਤੰਬਰ ਨੂੰ ਖਿੱਚ ਲਓ ਤਿਆਰੀ ਸਿਨੇਮਾ ਘਰਾਂ ਦੇ ਵਿੱਚ ਜਾਣ ਦੀ। ਆ ਰਹੇ ਨੇ Punjabi Aa Gaye Oye।